ਨਗਰ ਕੀਰਤਨ ਦੇ ਵਿੱਚ ਮਹਿਲਾਵਾਂ ਦਾ ਇਹ ਗਿਰੋਹ ਵੇਖੋ ਪੁੱਠੇ ਕੰਮ ਕਰਦਾ ਫਿਰਦਾ ਸੀ, ਜਿਸ ਤੋਂ ਬਾਅਦ ਇਹ ਪੁਲਿਸ ਦੇ ਅੜਿੱਕੇ ਆਇਆ। ਮਾਛੀਵਾੜਾ ਪੁਲਿਸ ਦੇ ਵੱਲੋਂ ਆਸਾਮ ਦੇ ਧੂਬਰੀ ਸਾਹਿਬ ਤੋਂ ਮਾਛੀਵਾੜਾ ਪੁੱਜੇ ਨਗਰ ਕੀਰਤਨ ਦਾ ਅਗਲਾ ਪੜਾਅ ਜੋ ਕਿ ਰਵਾਨਾ ਹੋਣਾ ਸੀ, ਤੇ ਇਸੇ ਦਰਮਿਆਨ ਇਸ ਦੇ ਵਿੱਚ ਸ਼ਾਮਲ ਸੰਗਤ ਨੂੰ ਲੁੱਟਣ ਦੀ ਫਿਰਾਕ ਦੇ ਵਿੱਚ ਆਈਆਂ ਬਾਰਾਂ ਮਹਿਲਾਵਾਂ ਦਾ ਇੱਕ ਗਿਰੋਹ ਕਾਬੂ ਕੀਤਾ ਗਿਆ, ਜਿਸ ਕਾਰਨ ਪੁਲਿਸ ਦੀ ਮੁਸਤੈਦੀ ਦੇ ਨਾਲ ਕਈ ਵਾਰਦਾਤਾਂ ਹੋਣ ਤੋਂ ਬਚ ਗਈਆਂ। ਪੁਲਿਸ ਦੇ ਕੋਲ ਆਰਤੀ ਅ, ਜਿਸ ਦੇ ਵੱਲੋਂ ਬਿਆਨ ਦਰਜ ਕਰਵਾਏ ਗਏ ਕਿ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਬਾਈ ਨਵੰਬਰ ਨੂੰ ਮਾਛੀਵਾੜਾ ਦੇ ਗੁਰਦੁਆਰਾ ਸ੍ਰੀ ਚਰਨ ਕੰਵਲ ਸਾਹਿਬ ਤੋਂ ਅਗਲੇ ਪੜਾਅ ਦੇ ਲਈ ਨਗਰ ਕੀਰਤਨ ਰਵਾਨਾ ਹੋਇਆ। ਅਨਾਜ ਮੰਡੀ ਦੇ ਬਾਹਰ ਪੁੱਜਾ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕਰਨ ਦੇ ਲਈ ਪਾਲਕੀ ਅ, ਸਾਹਿਬ ਦੇ ਕੋਲ ਅ, ਜਿਹੜੀਆਂ ਸੰਗਤਾਂ ਨੇ ਉਹ ਪਹੁੰਚੀਆਂ। ਇਸੇ ਦਰਮਿਆਨ ਉਹਨਾਂ ਦਾ ਇਹ ਕਹਿਣਾ ਹੈ ਕਿ ਜਦੋਂ ਪ੍ਰਸ਼ਾਦ ਲੈ ਕੇ ਪਿੱਛੇ ਆਇਆ ਤਾਂ ਆਪਣੀ ਜੇਬ ਤੇ ਹੱਥ ਮਾਰਿਆ ਤਾਂ ਵੇਖਿਆ ਕਿ ਉਸ ਦਾ ਪਰਸ ਗਾਇਬ ਸੀ। ਇਸੇ ਦਰਮਿਆਨ ਪਰਸ ਦੇ ਵਿੱਚ ਸੋਲਾਂ ਹਜ਼ਾਰ ਰੁਪਏ ਨਕਦ, ਡਰਾਈਵਿੰਗ ਲਾਇਸੈਂਸ ਤੇ ਅਸਲਾ ਲਾਇਸੈਂਸ ਮੌਜੂਦ ਸੀ। ਜਿਸ ਤੋਂ ਇਲਾਵਾ ਉਸ ਦਾ ਇਹ ਕਹਿਣਾ ਹੈ ਕਿ ਉਸ ਦਾ ਪਰਸ ਚੋਰੀ ਹੋ ਚੁੱਕਿਆ ਹੈ। ਇੱਕ ਹੋਰ ਸ਼ਖਸ ਦੇ ਵੱਲੋਂ ਵੀ ਅਜਿਹਾ ਹੀ ਕਿਹਾ ਗਿਆ, ਤਾਂ ਇਸੇ ਦਰਮਿਆਨ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ। ਹਾਲਾਂਕਿ ਮਾਛੀਵਾੜਾ ਸਾਹਿਬ ਦੀ ਇੱਕ ਮਹਿਲਾ ਦਾ ਕਹਿਣਾ ਹੈ ਕਿ ਨਗਰ ਕੀਰਤਨ ਦੌਰਾਨ ਖੱਬੇ ਹੱਥ ਦੇ ਵਿੱਚੋਂ ਦੋ ਤੋਲੇ ਦੀ ਸੋਨੇ ਦੀ ਚੂੜੀ ਉਤਰੀ ਹੈ, ਜਿਸ ਤੋਂ ਬਾਅਦ ਇਸ ਤੇ ਕਾਰਵਾਈ ਕਰਦਿਆਂ ਹੋਇਆਂ ਪੁਲਿਸ ਦੇ ਵੱਲੋਂ ਨਗਰ ਕੀਰਤਨ ਦੇ ਵਿੱਚ ਸ਼ਾਮਲ ਸੰਗਤ ਦੇ ਬਿਆਨ ਲਏ ਗਏ ਤੇ ਇਸ ਗਿਰੋਹ ਦੀ ਭਾਲ ਸ਼ੁਰੂ ਕੀਤੀ ਗਈ ਤੇ ਬਾਰਾਂ ਮਹਿਲਾਵਾਂ ਦਾ ਇਹ ਗਿਰੋਹ ਕਾਬੂ ਹੋਇਆ ਤੇ ਇਹਨਾਂ ਤੇ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਜਿਵੇਂ ਕਿ ਕੱਲ੍ਹ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਅ, ਸ਼ਤਾਬਦੀ ਨਗਰ ਕੀਰਤਨ ਮਾਛੀਵਾੜਾ ਸਾਹਿਬ ਵਿੱਚ ਆਇਆ ਹੋਇਆ ਸੀ ਤੇ ਇੱਕ ਸਾਨੂੰ ਇਤਲਾਹ ਮਿਲੀ ਸੀਗੀ ਵੀ ਇੱਕ ਚੋਰ ਗਰੋਹ ਔਰਤਾਂ ਦਾ ਇੱਥੇ ਸਰਗਰਮ ਆ ਤੇ ਉਹਦੇ ਵਿੱਚ ਦੋ ਸਾਨੂੰ ਕੰਪਲੇਂਟਾਂ ਆ ਚੁੱਕੀਆਂ ਸੀ ਤੇ ਇਹਦੇ ਵਿੱਚ ਸਾਨੂੰ ਦੋ ਸ਼ਿਕਾਇਤਾਂ ਜਿਹੜੀਆਂ ਮਿਲੀਆਂ ਸੀ, ਉਹਦੇ ਵਿੱਚ ਜਿਵੇਂ ਕਿ ਕੋਈ ਪਰਸ ਵਗੈਰਾ ਜਾਂ ਕੋਈ ਚੀਜ਼ ਹੋਰ ਹਨਾ, ਉਹ ਅਮ, ਚੋਰੀ ਹੋ ਗਈਆਂ ਸੀਗੀਆਂ। ਫਿਰ ਇਹਦੀ ਮਾਨਯੋਗ ਅ, ਜਿਹੜੀ ਸਾਰੀ ਗੱਲਬਾਤ ਸੀਗੀ ਸੀਨੀਅਰ ਅਫਸਰਾਂ ਵਾਲਾਂ ਨੂੰ ਦੱਸੀ ਗਈ, ਜਿਵੇਂ ਕਿ ਮਾਨਯੋਗ ਐਸਐਸਪੀ ਸਾਹਿਬ ਪੁਲਿਸ ਜ਼ਿਲ੍ਹਾ ਖੰਨਾ ਦੇ ਦਿਆਂ ਨੂੰ ਨ- ਧਿਆਨ ਵਿੱਚ ਲਿਆਂਦੀ ਗਈ ਤੇ ਉਹਨਾਂ ਨੇ ਵੱਖ-ਵੱਖ ਟੀਮਾਂ ਤਿਆਰ ਕੀਤੀਆਂ ਗਈਆਂ। ਡੀਐਸਪੀ ਸਾਹਿਬ ਵੱਲੋਂ, ਡੀਐਸਪੀ ਸਮਰਾਲਾ ਸਰ ਵੱਲੋਂ ਟੀਮਾਂ ਤਿਆਰ ਕੀਤੀਆਂ ਗਈਆਂ ਤੇ ਉਸ ਤੋਂ ਬਾਅਦ ਇੱਕ ਅ, ਵੱਖ-ਵੱਖ ਅ, ਜ਼ਿਲ੍ਹਿਆਂ ਦੇ ਨਾਲ ਸੰਬੰਧਿਤ ਬਾਰਾਂ ਲੇਡੀਜ਼ ਨੂੰ ਅਸੀਂ ਰਾਉਂਡ ਅਪ ਕੀਤਾ ਗਿਆ ਜੀ।
ਇਹਨਾਂ ਤੇ ਕੋਈ ਪਹਿਲਾਂ ਵੀ ਪਰਚੇ ਦਰਜ ਹੈ ਜੀ ਇਹਨਾਂ ਤੇ?
ਬਿਲਕੁਲ ਜੀ, ਇਹਨਾਂ ਇਹ ਜਿਹੜੀਆਂ ਲੇਡੀਜ਼ ਨੇ ਸੰਗਰੂਰ ਨਾਲ ਜ਼ਿਆਦਾ ਸੰਬੰਧਿਤ ਰੱਖਦੀਆਂ ਜ਼ਿਲ੍ਹੇ ਨਾਲ, ਧੂਰੀ ਤੋਂ ਨੇ, ਭਵਾਨੀਗੜ੍ਹ ਦੀਆਂ ਨੇ ਜੀ, ਅੱਡ ਅੱਡ ਉਹਨਾਂ ਜ਼ਿਲ੍ਹੇ ਦੇ ਵਿੱਚ ਰਹਿ- ਹੈਗੀਆਂ ਨੇ, ਪਟਿਆਲੇ ਤੋਂ ਵੀ ਨੇ ਤੇ ਇਹਨਾਂ ਤੇ ਐਨਡੀਪੀਐਸ ਐਕਟ ਤੇ ਚੋਰੀ ਦੇ ਬਹੁਤ ਮੁਕੱਦਮੇ ਦਰਜ ਨੇ ਜੀ। ਦਸ ਪਲੱਸ ਕਈਆਂ ਤੇ ਅ, ਪਰਚੇ ਦਰਜ ਨੇ ਜੀ।
ਇਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਜੀ?
ਬਿਲਕੁਲ ਸਰ, ਬਿਲਕੁਲ ਜੀ। ਅੱਜ ਅਸੀਂ ਉਹਨਾਂ ਨੂੰ ਅ, ਪੇਸ਼ ਅਦਾਲਤ ਕੀਤਾ ਗਿਆ ਤੇ ਇੱਕ ਦਿਨ ਦਾ ਰਿਮਾਂਡ ਲਿਆ ਗਿਆ ਜੀ। ਜੀ।
ਇਹਨਾਂ ਤੋਂ ਕੋਈ ਹਜੇ ਫਿਲਹਾਲ ਰਿਕਵਰੀ ਹੋਈ ਹੈ ਜੀ ਕੋਈ ਇਹਨਾਂ ਤੋਂ?
ਉਹ ਚੱਲਦੀ ਪਈ ਹੈ ਤਫਤੀਸ਼ ਜੀ, ਉਹ ਹੋ ਜੂਗੀ ਰਿਮਾਂਡ ਤੋਂ ਬਾਅਦ ਜ਼ਰੂਰ ਹੋ ਜੂਗੀ ਜੀ।
Audio Jungle.